ਮੇਰਾ ਨਾਮ ਨਵਨੀਤ ਕੌਰ ਆ। ਮੈਂ ਜਗਰਾਉਂ ਸਿਟੀ, ਲੁਧਿਆਣਾ ਡਿਸਟ੍ਰਿਕਟ ਦੀ ਰਹਿਣ ਵਾਲੀ ਆ। ਮੈਂ ਆਪਣੀ ਸਕੂਲ ਦੀ ਪੜ੍ਹਾਈ GSS Barsal school ਤੋਂ ਕੰਪਲੀਟ ਕੀਤੀ ਆ। ਮੇਰਾ ਸੁਪਨਾ ਸੀਗਾ ਕਿ ਮੈਂ ਇੱਕ ਬੈਲਟ ਜੌਬ ਕਰਾਂ। ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਮੇਰੇ ਫਾਦਰ ਦਾ ਸੁਪਨਾ ਸੀਗਾ ਤੇ ਇਹ ਸੁਪਨਾ ਮੈਂ ਆਪਣੀ ਗ੍ਰੈਜੂਏਸ਼ਨ ਦੇ ਚੱਲਦੇ ਚੱਲਦੇ ਹੀ ਕੰਪਲੀਟ ਕਰ ਲਿਆ ਤੇ ਹੁਣ ਮੈਂ ਪੰਜਾਬ ਪੁਲਿਸ ਦੇ ਵਿੱਚ ਜੁਆਇਨਿੰਗ ਕੀਤੀ ਆ। ਮੇਰੀ ਜਿਹੜੀ ਭਰਤੀ ਹੋਈ ਆ, ਪੂਰੀ ਨੀਟ ਐਂਡ ਕਲੀਨ ਭਰਤੀ ਹੋਈ ਆ। ਅੱਜ ਕੱਲ੍ਹ ਦੇ ਜੋ ਬੱਚੇ ਨੇ, ਉਹ ਜ਼ਿਆਦਾਤਰ ਬਾਹਰ ਜਾਣ ਦੀ ਤਿਆਰੀ 'ਚ ਰਹਿੰਦੇ ਨੇ, ਪਰ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ ਤਾਂ ਰੁਜ਼ਗਾਰ ਦੇ ਮੌਕੇ ਬਹੁਤ ਹੀ ਜ਼ਿਆਦਾ ਮਿਲ ਰਹੇ ਨੇ। ਇੱਕ ਵਧੀਆ ਬੇਸ ਤੇ ਤਿਆਰੀ ਕਰਕੇ ਆਪਣੇ ਆਪ ਨੂੰ ਇੱਕ ਬੈਲਟ ਜੌਬ ਦੇ ਵਿੱਚ ਜਾਂ ਕਿਤੇ ਵੀ ਫੀਲਡ ਦੇ ਵਿੱਚ ਆਪਣੇ ਆਪ ਨੂੰ ਭਰਤੀ ਕਰ ਸਕਦੇ ਨੇ। ਮੈਂ ਇਹੀ ਕਹਿਣਾ ਚਾਹੂੰਗੀ, ਤੁਸੀਂ ਬਾਹਰ ਜਾਣ ਦੀ ਬਜਾਏ ਇੱਧਰ ਰਹਿ ਕੇ ਹੀ ਆਪਣੀ ਤਿਆਰੀ ਕਰੋ। ਇਹਨਾਂ ਸਾਰੇ ਉਪਰਾਲਿਆਂ ਵਾਸਤੇ ਮੈਂ ਭਗਵੰਤ ਮਾਨ ਸਰਕਾਰ ਦਾ thank you ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੱਕ ਸਾਨੂੰ ਰੋਜ਼ਗਾਰ ਦਿੱਤਾ ਆ, ਲਾਈਫ ਦੇ ਵਿੱਚ ਅੱਗੇ ਵਧਣ ਦਾ ਮੌਕਾ ਮਿਲਿਆ ਹੈ, ਇੱਕ ਜੌਬ ਮਿਲੀ ਆ, ਇੱਕ ਰੋਜ਼ਗਾਰ ਮਿਲਿਆ ਆ, ਫੈਮਿਲੀ ਨੂੰ ਸਪੋਰਟ ਕਰਨ ਜੋਗੇ ਅਸੀਂ ਹੁਣ ਬਣ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਕੌਰ ਹੈ, ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੀ ਹਾਂ। ਮੈਂ ਪੋਸਟ ਗ੍ਰੈਜੂਏਸ਼ਨ ਹਾਂ ਤੇ ਮੈਂ ਭਗਵੰਤ ਮਾਨ ਸਰਕਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਰੁਜ਼ਗਾਰ ਦਾ ਮੌਕਾ ਦਿੱਤਾ। ਤੇ ਮੈਂ as a constable lady GRP ਦੇ ਵਿੱਚ ਸਿਲੈਕਟ ਹੋਈ ਹਾਂ। 2023 ਵਾਲੀ ਭਰਤੀ ਦੇ ਵਿੱਚ ਅਸੀਂ ਫਾਰਮ ਫਿਲ ਕੀਤੇ ਸੀਗੇ ਤੇ ਹੁਣ ਸਾਡੀ ਜੁਆਇਨਿੰਗ ਹੋ ਚੁੱਕੀ ਆ। ਫੈਮਿਲੀ ਦੇ ਵਿੱਚ ਕੋਈ ਵੀ ਐਸਾ ਮੈਂਬਰ ਨਹੀਂ ਆ ਜੋ ਸਰਕਾਰੀ ਨੌਕਰੀ ਕਰ ਰਿਹਾ ਤੇ ਮੈਂ ਪਹਿਲੀ ਵਾਰ ਸਿਲੈਕਟ ਹੋਈ ਹਾਂ। ਮੈਂ ਇਸ ਉਪਰਾਲੇ ਦੀ ਸੀਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਪੰਜਾਬ ਦੇ ਲੋਕਾਂ ਦੇ ਲਈ ਸੇਵਾ ਕਰਨ ਦਾ ਮੌਕਾ ਦਿੱਤਾ।